ਤਾਂ ਇੱਕ ਪੰਜਾਬੀ ਵਿਅਕਤੀ ਜਿਸ ਨੇ ਵਿਦੇਸ਼ ਵਿੱਚ ਜਾ ਕੇ ਹੱਡ ਤੋੜਵੀਂ ਮਿਹਨਤ ਕੀਤੀ, ਆਲੀਸ਼ਾਨ ਕੋਠੀ ਉਸ ਦੇ ਵੱਲੋਂ ਬਣਾਈ ਗਈ, ਚਾਰ ਮਹੀਨੇ ਪਹਿਲਾਂ ਵਿਆਹ ਵੀ ਕੀਤਾ ਗਿਆ, ਲੇਕਿਨ ਹੁਣ ਉਸ ਦੇ ਨਾਲ ਵੱਡੀ ਅਣਹੋਣੀ ਵਾਪਰ ਗਈ ਹੈ। ਵਿਆਹ ਦੇ ਚਾਅ ਵੀ ਅਜੇ ਉਤਰੇ ਨਹੀਂ ਸਨ, ਵਿਆਹ ਵਾਲੇ ਹੱਥਾਂ ਵਿੱਚੋਂ ਅਜੇ ਚੂੜਾ ਵੀ ਨਹੀਂ ਸੀ ਉਤਰਿਆ ਕਿ ਵਿਦੇਸ਼ ਦੀ ਧਰਤੀ ਵਿੱਚ ਇਸ ਨੌਜਵਾਨ ਦੇ ਨਾਲ ਅਣਹੋਣੀ ਵਾਪਰ ਗਈ ਹੈ। ਚਾਰ ਮਹੀਨੇ ਪਹਿਲਾਂ ਵਿਆਹੀ ਲੜਕੀ ਦਾ ਸੁਹਾਗ ਆ ਜਿਹੜਾ ਉਹ ਉੱਜੜ ਗਿਆ ਏ। ਤਾਂ ਵੱਡੀ ਦੁਖਦਾਈ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਵਿਦੇਸ਼ ਦੀ ਧਰਤੀ ਉੱਤੇ ਇੱਕ ਪੰਜਾਬੀ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਆ ਜਿਹੜਾ ਉਹ ਕਰ ਦਿੱਤਾ ਗਿਆ ਏ। ਕਈ ਸਾਲ ਪਹਿਲਾਂ ਇਹ ਵਿਅਕਤੀ ਆ ਜਿਹੜਾ ਉਹ ਵਿਦੇਸ਼ ਗਿਆ ਸੀ ਅਤੇ ਉਸ ਦੇ ਵੱਲੋਂ ਉੱਥੇ ਕਮਾਈ ਕੀਤੀ ਗਈ ਸੀ। ਕਮਾਈ ਕਰਕੇ ਆਲੀਸ਼ਾਨ ਕੋਠੀ ਬਣਾਈ ਗਈ, ਫੋਰਚੂਨਰ ਕਾਰਾਂ ਖਰੀਦੀਆਂ ਗਈਆਂ ਅਤੇ ਬੜੇ ਚਾਵਾਂ ਨਾਲ ਵਿਆਹ ਵੀ ਕਰਵਾਇਆ ਗਿਆ, ਲੇਕਿਨ ਵਿਆਹ ਤੋਂ ਚਾਰ ਕੁ ਮਹੀਨੇ ਬਾਅਦ ਹੀ ਇਸ ਦੇ ਨਾਲ ਵੱਡੀ ਅਣਹੋਣੀ ਆ ਜਿਹੜੀ ਉਹ ਵਾਪਰ ਜਾਂਦੀ ਹੈ। ਤਾਂ ਮਨੀਲਾ ਦੇ ਵਿੱਚ ਪੰਜਾਬੀ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਆ ਜਿਹੜਾ ਉਹ ਕਰ ਦਿੱਤਾ ਗਿਆ ਏ। ਮੋਗਾ ਦੇ ਬਾਘਾ ਪੁਰਾਣਾ ਮੁੱਦਕੀ ਰੋਡ ਤੇ ਪੈਂਦੇ ਪਿੰਡ ਮਾਹਲਾ ਖੁਰਦ ਦੇ ਪੈਂਤੀ ਸਾਲਾ ਨੌਜਵਾਨ ਜਸਵਿੰਦਰ ਸਿੰਘ ਦਾ ਬੀਤੇ ਦਿਨੀ ਮਨੀਲਾ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਜਸਵਿੰਦਰ ਪਿਛਲੇ ਸੱਤ ਸਾਲਾਂ ਤੋਂ ਮਨੀਲਾ ਵਿੱਚ ਰਹਿੰਦਾ ਸੀ ਅਤੇ ਚਾਰ ਮਹੀਨੇ ਪਹਿਲਾਂ ਹੀ ਵਿਆਹ ਕਰਵਾਉਣ ਮਗਰੋਂ ਵਾਪਸ ਗਿਆ ਸੀ। ਤਾਂ ਹੱਤਿਆ ਦੀ ਖਬਰ ਜਿਵੇਂ ਪਿੰਡ ਦੇ ਵਿੱਚ ਆਉਂਦੀ ਹੈ ਤਾਂ ਪਿੰਡ ਦੇ ਵਿੱਚ ਮਾਤਮ ਛਾ ਜਾਂਦਾ ਹੈ। ਤਾਂ ਫਾਈਨਾਂਸ ਦਾ ਕੰਮ ਇਸ ਦੇ ਵੱਲੋਂ ਉੱਥੇ ਕੀਤਾ ਜਾ ਰਿਹਾ ਸੀ। ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਉਹ ਇੱਕ ਬੜਾ ਹੀ ਮਿਹਨਤੀ ਅਤੇ ਇਮਾਨਦਾਰ ਨੌਜਵਾਨ ਸੀ, ਜਿਸ ਨੇ ਵਿਦੇਸ਼ ਵਿੱਚ ਜਾ ਕੇ ਆਪਣੇ ਪਰਿਵਾਰ ਦੇ ਵਿੱਤੀ ਹਾਲਾਤਾਂ ਵਿੱਚ ਵੱਡਾ ਸੁਧਾਰ ਕੀਤਾ। ਮ੍ਰਿਤਕ ਦੇ ਪ- ਪਰਿਵਾਰ ਅਨੁਸਾਰ ਜਸਵਿੰਦਰ ਸਿੰਘ ਨੇ ਦੋ ਸਾਲ ਪਹਿਲਾਂ ਪਿੰਡ ਵਿੱਚ ਇੱਕ ਆਲੀਸ਼ਾਨ ਹਵੇਲੀ ਬਣਾਈ, ਦੋ ਫੋਰਚੂਨਰ ਗੱਡੀਆਂ ਖਰੀਦੀਆਂ, ਇੱਕ ਮੋਟਰਸਾਈਕਲ ਵੀ ਖਰੀਦਿਆ ਅਤੇ ਮਨੀਲਾ ਵਿੱਚ ਆਪਣਾ ਘਰ ਵੀ ਬਣਾਇਆ। ਤਾਂ ਇਹ ਨੌਜਵਾਨ ਆ ਜਿਹੜਾ ਉਹ ਨੌ ਫਰਵਰੀ ਨੂੰ ਵਿਆਹ ਕਰਵਾ ਕਰਵਾਉਂਦਾ ਏ ਅਤੇ ਫਿਰ ਵਿਦੇਸ਼ ਚਲੇ ਜਾਂਦਾ ਏ। ਗਗਨਦੀਪ ਕੌਰ ਦੇ ਨਾਲ ਇਸ ਦਾ ਵਿਆਹ ਹੁੰਦਾ ਏ ਅਤੇ ਬਾਅਦ ਦੇ ਵਿੱਚ ਚਾਰ ਮਾਰਚ ਨੂੰ ਇਹ ਨੌਜਵਾਨ ਵਿਦੇਸ਼ ਚਲੇ ਜਾਂਦਾ ਏ। ਤਾਂ ਪਤਨੀ ਦੇ ਹੱਥਾਂ ਵਿੱਚੋਂ ਅਜੇ ਲਾਲ ਚੂੜਾ ਵੀ ਨਹੀਂ ਉਤਰਦਾ ਕਿ ਪਹਿਲਾਂ ਹੀ ਉਸ ਦਾ ਸੁਹਾਗ ਆ ਜਿਹੜਾ ਉਹ ਉੱਜੜ ਜਾਂਦਾ ਏ। ਜਸਵਿੰਦਰ ਸਿੰਘ ਦੇ ਚਚੇਰੇ ਭਰਾ ਲਖਵੀਰ ਸਿੰਘ, ਜਿਹੜਾ ਕਿ ਕੈਨੇਡਾ ਵਿੱਚ ਰਹਿੰਦਾ ਏ, ਉਸ ਦੇ ਵੱਲੋਂ ਇਸ ਘਟਨਾ ਦੀ ਜਾਣਕਾਰੀ ਬਾਕੀਆਂ ਦੇ ਨਾਲ ਸਾਂਝੀ ਕੀਤੀ ਗਈ। ਤਾਂ ਉਸ ਨੂੰ ਮੰਗਲਵਾਰ ਸਵੇਰੇ ਚਾਰ ਤੋਂ ਪੰਜ ਵਜੇ ਦੇ ਵਿਚਕਾਰ ਪਤਾ ਲੱਗਿਆ ਕਿ ਜਸਵਿੰਦਰ ਸਿੰਘ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ ਅਤੇ ਪਰਿਵਾਰ ਨੂੰ ਫੋਨ ਕਰਕੇ ਇਹ ਸਾਰੀ ਗੱਲ ਜਦੋਂ ਦੱਸੀ ਜਾਂਦੀ ਆ ਤਾਂ ਪਿੰਡ ਦੇ ਵਿੱਚ ਮਾਤਮ ਦਾ ਮਾਹੌਲ ਆ ਜਿਹੜਾ ਉਹ ਬਣ ਜਾਂਦਾ ਏ। ਨਵੀਂ ਵਿਆਹੀ ਪਤਨੀ ਗਗਨਦੀਪ ਕੌਰ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਏ। ਜਸਵਿੰਦਰ ਸਿੰਘ ਦੀ ਮ੍ਰਿਤਕ ਦੇਹ ਐਤਵਾਰ ਜਾਂ ਸੋਮਵਾਰ ਤੱਕ ਪਿੰਡ ਪਹੁੰਚਣ ਦੀ ਉਮੀਦ ਹੈ, ਜਿਸ ਤੋਂ ਬਾਅਦ ਅੰਤਿਮ ਸੰਸਕਾਰ ਕੀਤਾ ਜਾਵੇਗਾ। ਤਾਂ ਪਿੰਡ ਮਹਿਲਾ ਖੁਰਦ ਦੇ ਸਰਪੰਚ ਦੇ ਵੱਲੋਂ ਵੀ ਇਹ ਕਿਹਾ ਗਿਆ ਕਿ ਇਹ ਨੌਜਵਾਨ ਬੜਾ ਮਿਹਨਤੀ ਸੀ ਅਤੇ ਉਸਨੇ ਆਪਣੀ ਮਿਹਨਤ ਦੇ ਨਾਲ ਪਿੰਡ ਦੇ ਵਿੱਚ ਵੱਡੀ ਹਵੇਲੀ ਆ ਜਿਹੜੀ ਉਹ ਬਣਾਈ ਸੀ ਅਤੇ ਪਿੰਡ ਦੇ ਲੋਕ ਨੇ ਜਿਹੜੇ ਉਹ ਉਸ ਦੇ ਕੰਮ ਤੋਂ ਪ੍ਰਭਾਵਿਤ ਸਨ, ਲੇਕਿਨ ਵਿਦੇਸ਼ ਦੇ ਵਿੱਚ ਇਸ ਦੇ ਨਾਲ ਵੱਡੀ ਅਣਹੋਣੀ ਵਾਪਰ ਜਾਂਦੀ ਹੈ। ਜਿਸ ਵਿਅਕਤੀ ਨੇ ਇਸ ਨੂੰ ਕੰਮ ਸਿਖਾਇਆ ਸੀ, ਉਸ ਦਾ ਵੀ ਇਹੀ ਪਿੰਡ ਸੀ ਅਤੇ ਉਸ ਦਾ ਤਿੰਨ ਸਾਲ ਪਹਿਲਾਂ ਸੜਕ ਹਾਦਸੇ ਵਿੱਚ ਦੇਹਾਂਤ ਹੋ ਗਿਆ ਸੀ, ਜਿਸ ਤੋਂ ਬਾਅਦ ਜਸਵਿੰਦਰ ਸਿੰਘ ਨੇ ਉਸ ਵਿਅਕਤੀ ਮੋਹਨ ਸਿੰਘ ਦੇ ਪਰਿਵਾਰ ਨੂੰ ਵੀ ਆਪਣਾ ਸਮਝ ਕੇ ਪਾਲਣ ਪੋਸ਼ਣ ਸ਼ੁਰੂ ਕਰ ਦਿੱਤਾ। ਤਾਂ ਮ੍ਰਿਤਕ ਦੇ ਪਿਤਾ ਦਲੀਪ ਸਿੰਘ, ਪਤਨੀ ਗਗਨਦੀਪ ਕੌਰ ਅਤੇ ਪਰਿਵਾਰਕ ਮੈਂਬਰਾਂ ਨੇ ਮਨੀਲਾ ਸਰਕਾਰ ਤੋਂ ਇਨਸਾਫ ਦੀ ਮੰਗ ਕੀਤੀ ਹੈ ਅਤੇ ਅਪੀਲ ਕੀਤੀ ਹੈ ਕਿ ਜਸਵਿੰਦਰ ਸਿੰਘ ਦੇ ਕਾਤਲਾਂ ਦੀ ਜਲਦ ਪਛਾਣ ਕਰਕੇ ਉਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਵੇ। ਹਾਲਾਂਕਿ ਮਨੀਲਾ ਦੇ ਵਿੱਚ ਗੋਲੀਆਂ ਮਾਰ ਕੇ ਪੰਜਾਬੀ ਦਾ ਕਤਲ ਹੋਣ ਦਾ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ, ਉੱਥੇ ਵੱਡੀ ਗਿਣਤੀ ਵਿੱਚ ਅਜਿਹੇ ਮਾਮਲੇ ਵਾਪਰੇ ਨੇ। ਤਾਂ ਹੁਣ ਦੇਖਣਾ ਹੋਵੇਗਾ ਕਿ ਇਸ ਵਿਅਕਤੀ ਨੂੰ, ਇਸ ਐਨ ਆਰ ਆਈ ਨੂੰ ਕਦੋਂ ਤੱਕ ਇਨਸਾਫ ਮਿਲਦਾ ਹੈ।